ਬਹੁਤ ਹੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਥੀਓ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਾਊਂਟਰ ਫੋਇਲ ਦੀ ਕਿ ਕਾਊਂਟਰ ਫੋਇਲ ਕੀ ਹੁੰਦੀਆਂ ਹਨ, ਕਿਉਂਕਿ ਕਾਊਂਟਰ ਫੋਇਲਸ ਦਾ ਵੀ ਇੱਕ ਲਿਫਾਫਾ ਤਿਆਰ ਕਰਕੇ ਆਪਾਂ ਜੋ ਕਲੈਕਸ਼ਨ ਸੈਂਟਰ ਹੈ, ਜਿੱਥੇ ਸਮਾਨ ਜਮ੍ਹਾਂ ਹੁੰਦਾ ਹੈ, ਤਾਂ ਉੱਥੇ ਕਾਊਂਟਰ ਫੋਇਲਸ ਦਾ ਵੀ ਇੱਕ ਲਿਫਾਫਾ ਆਪਾਂ ਜਮ੍ਹਾਂ ਕਰਵਾਉਣਾ ਹੁੰਦਾ ਹੈ। ਇਸ ਲਈ ਸਾਰੇ ਸਾਥੀਆਂ ਨੂੰ ਕਾਊਂਟਰ ਫੋਇਲ ਦਾ ਪਤਾ ਹੋਣਾ ਚਾਹੀਦਾ ਹੈ ਤਾਂ ਕਿ ਚੋਣ ਪ੍ਰਕਿਰਿਆ ਜੋ ਸਹੀ ਢੰਗ ਨਾਲ ਚੱਲ ਸਕੇ। ਤੇ ਤੁਹਾਡੇ ਸਾਹਮਣੇ ਇੱਕ ਸੈਂਪਲ ਬੈਲਟ ਪੇਪਰ ਦੀ ਹੈਲਪ ਨਾਲ ਤੁਹਾਨੂੰ ਮੈਂ ਦੱਸਦਾ ਹਾਂ ਕਿ ਕਾਊਂਟਰ ਫੋਇਲ ਕੀ ਹੁੰਦਾ ਹੈ ਜੀ। ਤੇ ਜੋ ਆਪਣੇ ਕੋਲ ਬੈਲਟ ਪੇਪਰ ਹੁੰਦੇ ਹਨ, ਬੈਲਟ ਪੇਪਰ ਦਾ ਜੋ ਉੱਪਰ ਵਾਲਾ ਹਿੱਸਾ ਹੈ ਉਸ ਨੂੰ ਕਾਊਂਟਰ ਫੋਇਲ ਕਿਹਾ ਜਾਂਦਾ ਹੈ, ਜਿੱਥੇ ਲਾਸਟ ਵਿੱਚ ਇੱਥੇ ਇੱਕ ਕੱਟ ਦਾ ਨਿਸ਼ਾਨ ਬਣਿਆ ਹੁੰਦਾ ਹੈ। ਇਹ ਵਾਲਾ ਜੋ ਉੱਪਰ ਵਾਲਾ ਹਿੱਸਾ ਇਸ ਨੂੰ ਕਾਊਂਟਰ ਫੋਇਲ ਕਿਹਾ ਜਾਂਦਾ ਹੈ। ਤੇ ਜੋ ਨੀਚੇ ਵਾਲਾ ਹਿੱਸਾ ਹੈ, ਜਿਸ ਦੇ ਵਿੱਚ ਜੋ ਉਮੀਦਵਾਰ ਦੇ ਨਾਮ ਲਿਖੇ ਹੁੰਦੇ ਹਨ ਤੇ ਅੱਗੇ ਉਹਨਾਂ ਦੇ ਚੋਣ ਨਿਸ਼ਾਨ ਬਣੇ ਹੁੰਦੇ ਹਨ, ਇਸ ਹਿੱਸੇ ਨੂੰ ਆਪਾਂ ਬੈਲਟ ਪੇਪਰ ਕਹਿ ਦਿੰਦੇ ਹਨ। ਜੋ ਨੀਚੇ ਵਾਲਾ ਹਿੱਸਾ ਹੈ ਉਹ ਬੈਲਟ ਪੇਪਰ ਹੁੰਦਾ ਹੈ ਤੇ ਜੋ ਉੱਪਰ ਵਾਲਾ ਹਿੱਸਾ ਹੁੰਦਾ ਹੈ ਉਸ ਨੂੰ ਆਪਾਂ ਕਾਊਂਟਰ ਫੋਇਲ ਕਹਿ ਦਿੰਦੇ ਹਨ। ਇਹ ਵਾਲੇ ਹਿੱਸੇ ਨੂੰ ਆਪਾਂ ਕਾਊਂਟਰ ਫੋਇਲ ਕਹਿ ਦਿੰਦੇ ਹਨ। ਤੇ ਇਹ ਵਾਲਾ ਹਿੱਸਾ ਤੁਸੀਂ ਕੱਟ ਕੇ ਆਪਣੇ ਕੋਲ ਰੱਖਣਾ ਹੁੰਦਾ ਹੈ ਤੇ ਜੋ ਬੈਲਟ ਪੇਪਰ ਵਾਲਾ ਹਿੱਸਾ ਹੈ ਉਹ ਤੁਸੀਂ ਜੋ ਵੋਟਰ ਵੋਟ ਪਾਉਣ ਆਇਆ ਹੈ ਉਸ ਨੂੰ ਦੇ ਦੇਣਾ ਹੁੰਦਾ ਹੈ ਤਾਂ ਕਿ ਉਹ ਵੋਟ ਪਾ ਸਕੇ। ਤੇ ਹੁਣ ਕਾਊਂਟਰ ਫੋਇਲ ਦੇ ਵਿੱਚ ਦੇਖੋ ਆਪਾਂ ਕੀ ਕੀ ਲਿਖਣਾ ਹੁੰਦਾ ਹੈ। ਦੇਖੋ, ਕਾਊਂਟਰ ਫੋਇਲ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਲਿਖਿਆ ਹੋਇਆ ਲੜੀ ਨੰਬਰ। ਇਹ ਲੜੀ ਨੰਬਰ ਲਾਲ ਰੰਗ ਦੇ ਵਿੱਚ ਪਹਿਲਾਂ ਹੀ ਲਿਖੇ ਹੋਣਗੇ। ਜਿਸ ਤਰ੍ਹਾਂ ਮੰਨ ਲਓ ਕਿ ਤੁਹਾਡੇ ਜੋ ਬੂਥ ਹੈ ਉੱਥੇ 1 ਤੋਂ ਲੈ ਕੇ 500 ਤੱਕ ਤੁਹਾਨੂੰ ਬੈਲਟ ਪੇਪਰ ਮਿਲੇ ਹਨ, ਤਾਂ ਇਸ ਜਗ੍ਹਾ ਲੜੀ ਨੰਬਰ ਪਹਿਲਾ ਨੰਬਰ ਹੈ ਤੇ 001 ਲਿਖਿਆ ਹੋਏਗਾ, ਦੂਸਰਾ ਬੈਲਟ ਪੇਪਰ ਹੈ ਉਸ ਤੇ 002 ਲਿਖਿਆ ਹੋਏਗਾ, 3 ਲਿਖਿਆ ਹੋਏਗਾ ਪਿਛਲੇ ਵਾਲੇ ਤੇ। ਇਸ ਤਰ੍ਹਾਂ ਟੋਟਲ ਤੁਹਾਡੇ ਕੋਲ 500 ਲੜੀਆਂ ਦਾ ਇੱਕ ਬੰਡਲ ਹੋਏਗਾ ਜੀ। ਤੇ ਇਸ ਜਗ੍ਹਾ ਤੁਸੀਂ ਲਿਖਣਾ ਹੈ ਮਤਦਾਤਾ ਲੜੀ ਨੰਬਰ। ਮਤਦਾਤਾ ਦਾ ਲੜੀ ਨੰਬਰ ਕੀ ਹੁੰਦਾ ਹੈ? ਜੋ ਰਜਿਸਟਰ ਆਫ ਵੋਟਰ ਦੇ ਵਿੱਚ ਤੁਸੀਂ ਐਂਟਰੀ ਕਰਦੇ ਹੋ, ਰਜਿਸਟਰ ਆਫ ਵੋਟਰ ਦੇ ਵਿੱਚ ਜੋ ਐਂਟਰੀ ਤੁਸੀਂ ਕੀਤੀ ਹੁੰਦੀ ਹੈ, ਤੇ ਉਹ ਮੰਨ ਲਓ ਕਿ ਪਹਿਲਾ ਨੰਬਰ ਤੇ ਵੋਟਰ ਆਇਆ ਹੈ ਤੇ ਤੁਸੀਂ ਇਸ ਜਗ੍ਹਾ ਉਸ ਨੂੰ ਪਹਿਲੇ ਨੰਬਰ ਵਾਲਾ, ਇਸ ਜਗ੍ਹਾ ਵੀ ਲੜੀ ਨੰਬਰ 1, ਤਾਂ ਰਜਿਸਟਰ ਆਫ ਵੋਟਰ ਦੇ ਵਿੱਚ ਜੋ ਪਹਿਲੀ ਐਂਟਰੀ ਹੈ ਉਸ ਜਗ੍ਹਾ ਤੁਸੀਂ 1 ਪਾ ਕੇ ਤੇ ਇਹ ਵਾਲਾ ਜੋ ਨੀਚੇ ਲਿਖਿਆ ਹੋਇਆ ਹੈ ਹਸਤਾਖਰ ਜਾਂ ਅੰਗੂਠਾ, ਇਹ ਕਿਸ ਦਾ ਲਗਾਉਣਾ ਹੈ? ਇਹ ਵੋਟਰ ਦਾ, ਤੁਸੀਂ ਜਿਸ ਵੋਟਰ ਨੂੰ ਤੁਸੀਂ ਪਹਿਲਾ ਜੋ ਬੈਲਟ ਪੇਪਰ ਇਸ਼ੂ ਕਰ ਰਹੇ ਹੋ ਉਸ ਦਾ ਇੱਥੇ ਅੰਗੂਠਾ ਜਾਂ ਉਸ ਦੇ ਹਸਤਾਖਰ ਕਰਵਾ ਲੈਣੇ ਹੁੰਦੇ ਹਨ। ਤੇ ਇਸ ਤਰ੍ਹਾਂ ਤੁਸੀਂ ਇਹ ਜੋ ਆਪਣੇ ਕਾਊਂਟਰ ਫੋਇਲਸ ਹਨ, ਇਹਨਾਂ ਦੇ ਲਾਸਟ ਵਿੱਚ ਤੁਸੀਂ ਕਰਨਾ ਹੈ 100-100 ਦੇ ਬੰਡਲ ਬਣਾ ਲੈਣੇ ਹੁੰਦੇ ਹਨ। ਮੰਨ ਲਓ ਤੁਹਾਡੇ ਕੋਲ 500 ਦੇ ਵਿੱਚੋਂ 400 ਵੋਟਾਂ ਪੈ ਗਈਆਂ ਹਨ ਤੇ ਤੁਸੀਂ ਜੋ ਲੜੀ ਨੰਬਰ 1 ਤੋਂ ਲੈ ਕੇ 100 ਤੱਕ ਦਾ ਅਲੱਗ ਬੰਡਲ ਬਣਾਉਣਾ ਹੈ ਰਬੜ ਪਾ ਕੇ ਉਸਨੂੰ, ਫਿਰ 101 ਤੋਂ ਲੈ ਕੇ 200 ਤੱਕ ਦਾ ਅਲੱਗ ਤੁਸੀਂ ਬਣਾ ਲੈਣਾ ਹੈ ਬੰਡਲ। ਇਸ ਤਰ੍ਹਾਂ ਤੁਸੀਂ 100-100 ਦੇ ਬੰਡਲ ਬਣਾ ਕੇ ਤੇ ਜੋ ਆਪਣੇ ਕੋਲ ਤੁਸੀਂ ਲਾਸਟ ਵਿੱਚ ਜੋ ਜਮ੍ਹਾਂ ਕਰਵਾਉਣੇ ਹੁੰਦੇ ਹਨ ਉਸ ਲਿਫਾਫੇ ਤੇ ਲਿਖਣਾ ਹੁੰਦਾ ਹੈ ਵਰਤੇ ਗਏ ਬੈਲਟ ਪੇਪਰਾਂ ਦੀਆਂ ਕਾਊਂਟਰ ਫੋਇਲਸ, ਤੇ ਉਸ ਦੇ ਵਿੱਚ ਤੁਸੀਂ 100-100 ਦੇ ਜੋ ਬੰਡਲ ਬਣਾ ਕੇ ਉਸ ਦੇ ਵਿੱਚ ਪਾ ਕੇ ਤੇ ਤੁਸੀਂ ਜੋ ਉਸ ਨੂੰ ਸੀਲ ਕਰ ਦੇਣਾ ਹੈ ਜੀ ਲਿਫਾਫੇ ਨੂੰ। ਤੇ ਉਹ ਲਿਫਾਫਾ ਫਿਰ ਤੁਹਾਡਾ ਜਦੋਂ ਤੁਸੀਂ ਕਲੈਕਸ਼ਨ ਸੈਂਟਰ ਤੇ ਜਮ੍ਹਾਂ ਕਰਾਉਣ ਜਾਓਗੇ ਤੇ ਉਸ ਦੇ ਵਿੱਚ ਜਮ੍ਹਾਂ ਹੋ ਜਾਏਗਾ ਜੀ।
ਤੇ ਸਾਥੀਓ, ਇਲੈਕਸ਼ਨ ਦੇ ਰਿਲੇਟਡ ਹੋਰ ਵੀ ਵੀਡੀਓ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਵੀ ਵੀਡੀਓਜ਼ ਮੇਰੇ ਚੈਨਲ ਤੇ ਪਈਆਂ ਹੋਈਆਂ ਹਨ, ਜੋ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਧੰਨਵਾਦ।